ਆਵਾਜ਼ ਦੇਖ ਲਓ ਬਾਈ ਮਹਿੰਦਰੇ ਦੀ, ਗੈੜ ਗੈੜ ਬੋਲਦਾ। ਉਹ ਪੂਰੀ ਤੀਏ ਚ ਵੀ ਬਹੁਤ ਗੇੜਾ ਹੈ, ਕਿਆ ਗੱਲ ਆ, ਕਿ ਟਾਇਰਾਂ ਕਰਕੇ ਆ?
ਟਾਇਰਾਂ ਕਰਕੇ ਆ।
ਲਓ ਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਰਾਤ ਵੱਜ ਗਿਆ ਬਾਈ 1, ਵਾਹ ਵਾਹੀ 'ਚ ਪਤਾ ਨਹੀਂ ਲੱਗਿਆ ਹੈਗਾ। ਤੇ ਸਵੇਰੇ ਉੱਠੇ ਫਿਰ 7 ਵਜੇ ਆ। ਮੈਂ ਕਿਹਾ ਫੇਰ ਰੂਟਾਵੀਟਰ ਗਿਲ ਵੀ ਬਾਅਦ ਤਰ੍ਹਾਂ ਬਾਈ ਸਾਰਾ ਕੁਝ ਕਰਤਾ ਤਾ। ਅੱਜ ਇਹਨਾਂ ਦਾ ਵੀ ਉਦਘਾਟਨ ਕਰਨਾ ਹੈ, ਇਹ ਵੀ ਸਾਲ ਹੋ ਗਿਆ ਉੱਪਰੇ ਪਿਆ ਮੈਂ ਕਿਹਾ। ਤੇ ਪਹਿਲਾਂ ਸੁਹਾਗਾ ਮਾਰਨਾ ਬਾਈ ਦੂਰਾ, ਸ਼ਾਮ ਨੂੰ ਹਲਾ ਕੇ ਬਾਹੂੰਗੇ। ਇੱਕ ਸਾਲ, ਸਾਲ ਤਾਂ ਨਹੀਂ, 6 ਮਹੀਨੇ ਹੋ ਗਏ ਹੋਣੇ ਧਾਨਾਂ ਚ ਆ ਗਏ ਤੇ।
ਨਾ ਨਾ, 6 ਮਹੀਨੇ ਹੋਏ।
ਹਾਂ, 6 ਮਹੀਨੇ ਹੋ ਗਏ ਬਾਈ ਇਹਨਾਂ ਨੂੰ ਆਇਆਂ ਨੂੰ।
6 ਵੀ ਨਹੀਂ।
ਹਾਂ,
4 ਕੇ ਹੋਏ।
ਬਾਕੀ ਭਾਈ ਚੈੱਕ ਕਰਦੇ ਆ, ਦੱਸਦੇ ਤੁਹਾਨੂੰ ਕਿਵੇਂ ਆ ਬਾਈ। ਸ਼੍ਰੀ ਚਮਕੌਰ ਸਾਹਿਬ ਧੀਮਾਨ ਵਾਲੇ ਦੇ ਬਣੇ ਪਏ ਆ, ਹੈਵੀ ਵਾਲੇ ਬਾਈ, ਹੈਵੀ ਡਿਊਟੀ ਬਣਾਏ ਤੇ। ਬਾਕੀ ਹੁਣ ਖੇਤ ਮਾ ਦੱਸੂਗਾ ਵੀ ਥੈਲਾ ਥੂਲਾ ਰੱਖਣੇ ਦੀ ਲੋੜ ਪੈਂਦੀ ਕਿ ਨਹੀਂ। ਹਾਲ ਤਾਂ ਬਾਈ ਪੂਰੇ ਨਿੱਗਰ ਆ। ਆ ਦੇਖੋ ਜੀ, ਮੁੰਡੇ ਨੇ ਸਕੂਲ ਜਾਣਾ, ਇਹਨੂੰ ਕੁੱਤਾ ਮਿਲ ਗਿਆ ਕਾਲੂ, ਇਹਦੇ ਗਲੇ ਖੇਲੀ ਜਾਂਦਾ। ਤੰਦੀ ਵੱਢਣੀ ਇਹਨੇ।
ਤੂੰ ਫੜਦਾ ਕਾਲੂ।
ਚੱਲਦਾ ਕੰਮ ਬਾਈ, ਦੇਖੋ ਦੇਖੇ ਐਨ ਵਧੀਆ। ਲਓ ਜੀ ਬਾਈ, ਸਾਰੇ ਖੇਤਾਂ 'ਚ ਸੁਹਾਗਾ ਮਾਰ ਆਂਦਾ, ਲੱਗ ਤਾਂ ਗਏ ਬਾਈ 2 ਘੰਟੇ ਤੇ ਉੱਪਰ, ਪਰ ਗੱਲ ਬਣਾਤੀ। ਵਧੀਆ ਚੱਲਿਆ ਬਾਈ ਸੁਹਾਗਾ, ਕਹਿਣ ਦਾ ਭਾਵ ਥੈਲੇ ਥੁੱਲੇ ਰੱਖਣੇ ਦੀ ਲੋੜ ਨਹੀਂ ਪਈ ਹੈਗੀ, ਐਨ ਪੱਧਰਾ ਲੱਗਦਾ ਇਹ। ਹਲ ਰਹਿ ਗਏ, ਹਲ ਬਾਈ ਸ਼ਾਮ ਨੂੰ ਚੈੱਕ ਹੋਣਗੇ ਵੀ ਇੱਕ ਨੰਬਰ ਚੀਜ਼ ਆ ਬਾਈ, ਪਾਸ ਆ। ਲਓ ਜੀ ਬਾਈ, ਸੁਹਾਗਾ ਮਾਰ ਤਰਾ ਦੂਰਾ ਤੇ ਦੁਪਹਿਰ ਦੇ 2 ਵੱਜ ਗਏ। ਹੁਣ ਲੱਗੀ ਰੇਹ ਪਾਉਣ ਬਾਈ, ਸ਼ਾਮ ਨੂੰ ਫੇਰ ਵਾਹੀ ਚੱਲਣੀ ਹੈ। ਸੁਪਰ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਲੋ ਭਾਈ, ਚੱਲ ਪਿਆ
ਸੁਪਰ ਵਾਲਾ ਕੰਮ।
ਬਿਜਾਈ ਦਾ ਕੰਮ। ਸੁਪਰ ਪਾਉਂਦੇ ਆ ਬਾਈ ਹਰੇਕ ਸਾਲ। ਅਸੀਂ ਤਾਂ ਬਾਈ ਪਾ ਦਿੰਦੇ ਆ ਇੱਕ ਇੱਕ ਟੋਟਾ ਸੁਪਰ ਦਾ, ਇੱਕ ਇੱਕ ਡਾਏ ਦਾ। ਪੱਕਾ ਹੀ 3-4 ਸਾਲ ਹੋ ਗਏ। ਤੇ ਪਟਾਸ ਪਈ ਆ ਮੋਟਰ ਪਰ।
ਖੇਤ ਤਾਂ ਵੈਸੇ ਬਣੇ ਗਏ।
ਹੈਂ, ਬਣ ਗਏ, ਬਸ ਸ਼ਾਮ ਨੂੰ ਹਾਲਿਆਂ ਨਾਲ ਪਾੜ ਪਾੜ ਪਾ ਦੇ ਇੱਕ ਵਧੀਆ ਜੀ।
ਦੇਖਦੇ ਠੰਡੇ ਜਿਹੇ ਹੋਏ ਪਾ ਕੇ ਪਾੜ।
ਐਨ ਆਰਾਮ ਨਾਲ, ਬਹੁਤਾ ਉੱਤੇ ਰੇਸ ਚ ਨਾ ਰੱਖੀ, ਆਰਾਮ ਨਾਲ ਪਾ ਦੇ ਯਾਰ।
ਇਹ ਬਾਈ ਫਿਰ ਨਹੀਂ ਛੱਡਦਾ ਹੈਗਾ। 4-5 ਵਜੇ ਤੇ ਬਾਅਦ ਮਾ ਹੈ
ਬੇਜੀ ਚੱਲਦਾ ਤਾਂ ਕੰਮ। ਕੱਲ ਤਵੀਆਂ ਤੇ ਬਾਅਦ ਜਿੰਕ ਪਾਉਣੀ ਸੀ।
ਫਿਰ
ਜਿੰਕ ਡਾਏ ਨਾਲ ਨਹੀਂ ਪਾਉਣੀ ਚਾਹੀਦੀ। ਉਹ ਹੁਣ ਯੂਰੀਆ ਨਾਲ ਪੈ ਛਿੱਟੇ 'ਚ ਪੈਣੀ ਆ ਜਾਂ ਲੱਗਣਾ 20 20 ਦਿਨ ਪਾਣੀ।
ਜਿੰਕ ਚੱਲ ਕੋਈ ਨਹੀਂ,
ਹੈਂ,
ਉਹ ਵੀ ਪਾ ਦੇ
ਭੁੱਲੀ ਜਾਣਾ ਤਾਂ ਹੁਣ।
ਆਜੂ ਪੂਰਾ
ਹੈਂ, ਦੋ ਟੋਟੇ ਆ, ਕਾਹਤੇ ਪੂਰਾ ਹੋਊਗਾ।
ਲੰਬਾ ਲੰਬਾ ਮਾਰਨਾ ਬਾਈ, ਦੇਖਿਓ ਇੱਧਰ। ਲਓ ਜੀ ਬਾਈ, ਆ ਪਏ ਹਲ। ਟਾਈਮ ਹੋ ਗਿਆ ਸ਼ਾਮ ਦਾ, ਹਲਾਂ ਦੀ ਵਾਰੀ ਆ ਗਈ। ਹੋ ਗਿਆ ਕੰਮ,
2 ਘੰਟੇ ਲੱਗ ਗਏ ਬਾਈ।
ਪੂਰੀ ਆਇਆ, ਪੂਰੀ ਨੂੰ ਕਿਹਾ ਵੀ ਪਹਿਲਾਂ ਹਲ ਪਵਾ, ਪੂਰੀ ਦੇ ਬੱਤ ਚੈੱਕ ਕਰਕੇ ਆਉਣੀ ਖੇਤ ਮਾ, ਇਹਨੇ ਸੁਹਾਗਾ ਮਾਰਨਾ ਤਾਂ ਹਲੇ। ਪੂਰੀ ਮੂਰੇ ਪਾ ਲਈਏ ਮੂਰੇ। ਲਓ ਜੀ ਬਾਈ, ਦੇਖਦੇ ਹੁਣ ਕਿਆ ਕਹਿੰਦੇ ਆ ਭਾਈ। ਬਰਕਤਾਂ ਪਾਈ ਭਾਈ। ਮਾਸੜ ਦਾ ਬਾਈ ਇੱਕ ਵਾਰ ਸਵੇਰੇ ਬਾਹ ਲਏ ਉਹਨੇ, ਅਸੀਂ ਗਏ ਵੀ ਤੇ ਸੂਏ ਪਰ, ਤੇ ਹੁਣ ਆਪਣੇ ਵਾਲੇ ਪਾ ਚੈੱਕ ਹੋਣੇ ਆ।
ਜਾ ਭਾਈ ਜਾ, ਚੱਕ ਲੈ ਚੱਕ ਓਏ।
ਇੱਕ ਆਏ ਆ ਬਾਈ, ਇਹ ਇਕੱਲੇ ਬੰਦੇ ਤੇ ਨਹੀਂ ਪੈਂਦੇ ਹਲ।
ਲੈ ਜਾਣਾ।
ਚੱਲ ਚੱਕਦੇ ਬਾਈ, ਪੂਰੀ ਇਕੱਲੇ ਤੇ ਨਹੀਂ ਪੈਂਦੇ ਯਾਰ।
ਲਿੰਕਾਂ ਖੋਲੀਆਂ ਹੋਈਆਂ।
ਪਾ ਦੇ ਇੱਧਰ, ਇੱਧਰ ਪਾ ਦੇ।
ਉਹ ਲੋ ਜੀ।
ਚੱਲ ਮੂੰਹ ਨੂੰ ਕੱਟ ਬਈ।
ਪਿੰਨ ਕਿੱਥੇ ਦੀ ਹੈ? ਪਿੰਨਾ ਕਿੱਥੇ ਗਈ ਯਾਰ?
ਲੈ
ਹੈਂ, ਇੱਧਰ ਹੈਗੀ ਤੇਰੇ ਕੋਲ ਪਿੰਨ ਹੈ?
ਇਹ ਪੈਨ ਵਿੱਚ ਇੱਕ
ਪੂਰੀ ਪਿੰਨ ਹੈਗੀ, ਦੇਖਦਾ ਵਿੱਚ।
ਇਹਦੇ ਵਿੱਚ ਆ
ਪਿੰਨਾ ਕਿੱਥੇ ਰੱਖਦੀ ਆਪਾਂ ਨੇ?
ਇਹ ਕੰਮ ਕਰਨੇ ਲਿਆ
ਆ ਤਾਂ ਹੁੰਦਾ ਨਹੀਂ ਕੱਢ ਗਈ ਆ।
ਪੂਰੀ ਇੱਕ ਪਿੰਨ ਆਉਣੀ ਨਾ,
ਕਰੀ ਮਾਉ ਨਾ ਜਾ ਕੇ ਭਾਈ ਓਏ।
ਡੰਡਾ ਵੀ ਦੂਆ ਲਿਆਉਣਾ ਪੈਣਾ,
ਉਹ ਹਿੱਲਦਾ ਨਹੀਂ ਲਿੰਕ ਬਾਈ।
ਜਾਂਦਾ ਖੋਲ ਲਿਆਈ ਉਹ।
ਚੱਲਣਾ ਨਹੀਂ ਨਾ ਇਹ।
ਹਾਂ, ਉਹੀ ਪਾ ਲਈ ਆ। ਹੁਣ ਚੱਲ ਲੈ ਚੱਲ ਬੇਟਾ। ਚੱਕ ਭਾਈ ਚੱਕ। ਨਹੀਂ ਨਹੀਂ ਨਹੀਂ, ਬਸ ਛੱਡ ਦੇ। ਚੱਲ
ਪੂਰੀ ਰੂਟਾਵੀਟਰ ਵਾਲਾ ਹੀ ਕੰਮ ਆ।
ਕਰ।
ਚੱਲ
ਆਉਣੀ ਨਹੀਂ ਹੁਣ।
ਉਹ ਪਿੰਨ ਉਧਰ ਚਲੇ ਗਈਆਂ। ਉਹ ਪਿੰਨਾਂ ਕਿਹੜੀ ਪਾਈ ਆ?
ਇਹ ਕਿਹੜੇ ਗਿਰਨੀ ਹੈ?
ਡੰਡਾ ਖੋਲਦਾ।
ਉਹ ਨਹੀਂ ਚੱਲਣਾ ਪੂਰੀ, ਉਹ ਡੰਡਾ ਖੁੱਲਣਾ ਥੋੜਾ ਜਿਹਾ ਨਾ।
ਚੱਲ ਪੈਣਾ ਹੁਣ।
ਉਹ ਪੂਰੀ ਇੱਧਰ ਗੇੜਾ ਦੇ ਨੇ ਛਾਵਾਂ ਜੀ ਚ। ਲੈ ਭਾਈ, ਰੱਖਦੀ ਸਾਰੇ ਬਾਈ ਵਿੱਚ ਜਾਂਦੇ ਆ, ਰੱਖਦੀ ਸਾਰੇ ਧਰਤੀ 'ਚ ਜਾਂਦੇ, ਦੇਖ ਲੈ। ਪੂਰੇ 11 ਦੇ 11 ਲੱਗਦੇ ਬਾਈ। ਪਟਾਈ ਦੇਖੋ ਬਾਈ, ਦੂਰ ਸੁਹਾਗਾ ਵੱਜਿਆ ਵਾ, ਕਿਹੜੇ ਹਿਸਾਬ ਨਾਲ ਕਰੀ ਐ। ਸ਼ਾਮ ਨੂੰ ਐਨ ਕੰਟਰੋਲਰ ਲਾ ਕੇ ਇੱਕ ਵਾਰ ਵਧੀਆ ਤਰੀਕੇ ਨਾਲ। ਪੂਰੀ ਉਹ ਇੱਕ ਵਾਰ ਦੇਖ ਲੈ ਪਿੱਛੇ ਦੇ।
ਤੇਰਾ ਢਿੱਲਾ ਕਰ, ਇਹਦੇ ਵਾਲਾ ਨਾਮ ਤੇਰਾ ਢਿੱਲਾ ਕਰ।
ਉਹ ਚੱਕ ਕੇ ਦੇਖ ਲੈ ਇੱਕ ਵਾਰ ਬਰਾਬਰ ਹੈ।
ਐ ਤਾਂ ਬਰਾਬਰ ਹੈ, ਨੜੇ ਬਹੁਤ ਟਾਈਟ ਲਿਫਟ ਵਾਲੇ। ਨਹੀਂ ਲਿਫਟ ਤਾਂ ਐ ਉਂਗਲੀ ਨਾਲ ਚੱਕ ਇਹ ਸਾਲੇ ਰੱਖਦੀ ਸਾਰੇ ਤੁਰੇ ਹੀ ਟਰੈਕਟਰ।
ਪੂਰੀ ਰੱਖਦੀ ਸਾਰੇ ਲੱਗਦੇ ਧਰਤੀ 'ਚ ਬਾਈ, ਤਿੱਖੇ ਐ।
ਹਾਂ
ਹੁਣ ਤੂੰ ਦੱਸ ਮਾਰਨ ਵਾਲੇ ਪਾਸ ਹੈ
ਆ ਉਹਦੀ ਤਾਂ ਹਰੇਕ ਚੀਜ਼ ਪਾਸ ਆ ਯਾਰ।
ਲੈ।
ਇੱਕ ਇਹਦੇ ਘਰ ਟਰੈਕਟਰ ਕਰਕੇ ਦੂਏ ਦੂਏ ਤੇ ਚੱਕ ਆਉਂਦੀ ਆ, ਸਪੀਕਰ ਕਰਕੇ ਉਲਝਦਾ ਹੋਰ ਕੁਛ।
ਹਾਂ ਕੌਣ ਲਾ ਪੂਰੀ ਫੁੱਲ ਦੱਬ ਕੇ ਤਾਂ ਨਹੀਂ ਟਰੈਕਟਰ ਨੂੰ ਤੁਰਨ ਦੇਣਾ ਇਹਨਾਂ ਨੇ ਹੈ।
ਮੈਂ ਨਹੀਂ।
4x4 ਜਾਂ ਦੂਰ ਨੂੰ ਹੈ, ਪਾਰ ਨੂੰ ਨਹੀਂ ਜਾਂ ਦੂਰ ਨੂੰ।
ਹਾਂ ਹਾਂ, ਹੁਣ ਦੇਖਣਾ ਫਿਰ, ਹੁਣ ਦੇਖਣਾ। ਮੈਂ ਕਹਿੰਦਾ ਪਹਿਲੀ ਵਾਰ ਆਏ ਆ।
ਹਾਂ, ਡੈਮੋ ਚੱਲਦੀ ਅੱਜ।
ਮਿੱਟੀ ਦੇ ਲੱਗੇ ਕਣਾ ਵੱਜਦੀ ਆਲੇ ਦੁਆਲੇ ਨੂੰ।
ਹਾਂ, 11 ਦੇ 11 ਬਾਈ, ਕਹਿਣ ਦਾ ਭਾਬੀ ਟੋਟਲੀ ਲੱਗਦੇ ਆ।
ਐ ਸੁਆਗਾ ਦਊਂਗੇ ਫਿਰ ਇਹਨੂੰ।
ਹਾਂ, ਪਾਸ ਆ ਭਾਈ ਹੈ।
ਪਾਸ ਆ
ਸਵੇਰੇ ਸੁਹਾਗਾ ਦੇ ਲੈਣਾ ਸਾਜਰੇ।
ਇਹ ਤਾਂ ਹੁਣ ਖੋਲ ਲੈਣਾ। ਉਹ ਟਾਇਟ ਆ, ਉਹ ਜਿਹੜਾ ਤੇਰਾ ਕੰਟਰੋਲਰ ਆ ਨਾ, ਉਹ ਟਾਇਟ ਆ।
ਪੂਰੀ ਜੇ। ਹਾਂ
ਲਿਫਟ ਵੀ ਥੋੜੀ ਟਾਇਟ ਜਾਂ ਚੱਕਦੇ ਆ।
ਹਾਂ, ਹੱਥ ਨਹੀਂ ਪੈਂਦਾ।
ਆ ਉਹ ਟਿਕਦੇ ਖੜਦਾ ਹੀ ਨਹੀਂ ਉਹ, ਨਹੀਂ ਤਾਂ ਐ ਉਂਗਲੀ ਨਾਲ ਐ ਆਰਾਮ ਨਾਲ ਹੁੰਦਾ ਹੁੰਦਾ ਇਹ।
ਤੇ ਉਹਨੂੰ ਕਿਹਾ ਤੇਲ ਲਾਈਏ, ਤੇਲ ਲਾਈਏ, ਕੁੱਪੀ ਲਿਆਉਂਦਾ ਘਰ ਤੇ ਜਾ ਕੇ।
ਹਾਂ, ਉਹਦਾ ਟਾਇਟ ਹੀ ਬਹੁਤ ਆ।
ਬਾਈ 11 ਹਲ 50 ਚ ਵੀਰੇ 4x4 ਨੂੰ ਵੀ ਦੱਸਦੇ ਐ ਕਿ ਨਹੀਂ, ਜੇ ਚੰਗੇ ਹੋਵੇ। ਇਹਦਾ ਫੇਰ 2 ਵੀਲ ਹੈ ਬਾਈ।
ਝੋਲੀ ਚੱਕਦੇ।
ਓ ਭਾਈ, ਪੂਰੀ ਪਹਿਲਾ ਹਾਈ ਆ।
ਆ ਮਿੱਟੀ ਬਚਾ ਲਈ, ਘਰ ਨੂੰ ਲੈ ਕੇ ਜਾਣੀ। ਉਹ ਆ ਕੇ ਆਈ ਜੀ ਤੁਹਾਡੀ ਆ ਸੁਪਰ।
ਹਾਂ ਹਾਂ, ਬਸ ਹਰੇਕ ਤੇ
ਮੇਰੇ ਵਾਲੀ ਕਾਲੀ ਆ ਡਾਏ ਮੰਗਣ, ਇਹ ਚਿੱਟੀ ਆ। ਮੇਰੇ ਵਾਲੀ ਤਾਂ ਜਮੀ ਕਾਲੀ ਪਈ ਆ। ਡਾਏ ਮੰਗਣਾ ਕੰਮ ਆ ਉਹਦਾ।
ਆ ਗਏ। ਠੀਕ ਹੈ,
ਕਿਤਾਬ ਲੋ ਲਾਇਆ ਨਾ।
ਹਾਂ ਠੀਕ ਹੈ ਨਾ ਪੂਰੀ ਇਹ। ਆ ਦੇਖੋ, ਨਾਲੇ ਪਟਾਈ ਵੀ ਬਾਈ ਫੁੱਲ ਹੁੰਦੀ ਹੈ ਨਾ, ਟਰੈਕਟਰ ਲੋਡ ਪਰ ਹੈ। ਹਾਂ,
ਉਹੀ ਗੱਲ ਆ ਨਾ, ਇਹ ਪੈਟਰੋਲ ਨਾਲ ਨਹੀਂ ਨਾ ਲੋਟ ਹੈਗਾ ਇਹਦਾ।
ਤੇਲ ਲਾਉਂਦੇ ਲਿਆ ਕੇ ਖੜ ਜਾ,
ਰਹਿਲਾ ਨਹੀਂ, ਨਹੀਂ ਬੰਦਾ ਬੈਠਾ ਐ ਉਂਗਲੀ ਨਾਲ ਬਸ ਐ ਕਰੀ ਚੱਲੋ ਨੂੰ ਬਸ ਜਦੇ ਹੋ ਜਾਂਦਾ।
ਤੇਰਾ ਰਹਿਲਾ ਪੂਰਾ ਪੂਰੀ।
ਲੈਫਟ ਐ ਰੈਲੀ ਦੇ ਕੇ ਅਸਲ ਗੱਲ ਡੂੰਘਾਈ ਇਹੀ ਵੱਢਦੇ ਆ ਫਾਲੇ।
ਹਾਂ,
ਤਵੀਆਂ ਨਹੀਂ ਇੰਨੀਆਂ ਡੂੰਘੀਆਂ ਜਾਂਦੀਆਂ ਹੁੰਦੀਆਂ ਜਿੰਨੀਆਂ ਫਾਲੇ ਜਾਂਦੇ ਆ।
ਆ ਦੇ ਲੈ ਟਰੈਕਟਰ ਨੂੰ ਤਵੀਆਂ ਕੇ ਪੱਟੇ ਆ ਉਰੇ, ਰੂਟਾਵੀਟਰ ਕੇ ਵਾਇਆ ਪਾ। ਹੁਣ ਫਾਲਿਆਂ ਨੂੰ ਖੇਤ ਦੱਸਦਾ ਕਿਹੜਾ ਹਲੇ ਨਾ ਭਾਈ, ਬਣ ਗਈ ਗੱਲਬਾਤ।
ਕੀ ਕਰਦੇ ਆ?
ਉਹ ਪੂਰੀ ਤੀਏ ਚ ਵੀ ਵਾਹ ਗੇੜਾ, ਇਹ ਕਿਆ ਗੱਲ ਆ, ਕਟੈਰਾ ਕਰਕੇ ਆ।
ਟਾਇਰਾਂ ਕਰਕੇ ਆ।
ਲੈ ਭਾਈ, ਹੁਣ ਪਟਾਈ ਹੁੰਦੀ ਆ ਪੂਰੀ। ਹੁਣ ਦੱਸ ਤੂੰ ਵੀ ਕੋਈ ਫਾਲਾ ਲੱਗਿਆ ਵਾ ਜਾਂ ਨਹੀਂ ਲੱਗਿਆ ਵਿਆ?
ਸਾਰੇ ਲੱਗਦੇ ਆ, ਸਾਰੇ ਲੱਗਦੇ ਆ।
ਹੈ ਬਾਈ, ਫਾਲੇ ਉਨਾ ਟਾਈਮ ਸਿੱਧੇ ਰਹਿੰਦੇ ਆ ਜਿੰਨਾ ਟਾਈਮ ਪੱਧਰੇ ਮਾ ਚੱਲੇ।
ਹਾਂ,
ਜਿੱਦਣ 5-7 ਕਿੱਲੇ ਬੂਟੇ ਵਾਲੇ ਵਾਲੇ ਫੇਰ ਟੇਢਾ ਹੋ ਜਾਂਦਾ।
ਬੂਟਿਆਂ ਵਾਲੇ ਚ ਖਤਮ ਹੁੰਦੇ ਆ ਫਾਲੇ। ਟੇਢਾ ਨਹੀਂ ਹੁੰਦਾ, ਜਿਹੜੇ ਉਹ ਵਿੱਚ ਪੱਤੀਆਂ ਹੁੰਦੀਆਂ ਉਹ ਵੀ ਛੱਡੀਆਂ ਹੋ ਜਾਂਦੀਆਂ। ਫਾਲਾ ਟੇਢਾ ਹੋ ਜਾਣ ਵੱਖਰੀ ਗੱਲ ਆ, ਜਿਹੜੀ ਪੱਤੀ ਉਹ ਵੀ ਟੇਢੀ ਹੋ ਜਾਂਦੀ ਵਿੱਚ ਤੇ।
ਗਿੱਲ ਦੱਸਦੇ ਹੈਗੀ, ਹੁਣ ਫੇਰ ਨਾ ਕਹੀਂ।
ਗਿੱਲ ਨਹੀਂ ਹੈਗੀ, ਪਾਣੀ ਲਾ ਦੋ। ਪਾਣੀ ਛੱਡ ਦੇ, ਲਾਈਟ ਹੈਗੀ ਆ। ਤੁਸੀਂ ਮੇਰੇ ਨਾਲ ਪਹਿਲਾਂ ਤਵੀਆਂ ਪਾਈਆਂ ਤੀਆਂ ਰਾਤ, ਮੈਂ ਤੁਹਾਡੇ ਨਾਲ ਪਹਿਲਾਂ 2 ਕਿੱਲੇ ਬੀਜਤੇ।
ਹਾਂ ਹਾਂ ਪੂਰੀ ਫੇਰ 3:30 ਹੋ ਜਾਂਦੇ ਆ।
3.5
ਇੱਕ ਆਏ ਨਾ ਉੱਧਰ ਜਾਣਾ ਪੈਂਦਾ ਏ, ਇਕੱਠਾ ਖੇਤ ਨਹੀਂ ਨਾ ਹੈਗਾ। ਤੈ ਤਾਂ ਇੱਕੇ ਜਗ੍ਹਾ ਕਾਟੋ ਕਲੇਸ਼ ਜਾ ਕਰਤਾ, ਫਰਕ ਆ ਨਾ ਸੂਏ ਪਾਰ ਦਾ।
ਕੱਖ ਵੱਡੇ ਤੇ ਬਾਅਦ ਤੂੰ ਆਪ ਆਉਂਦਾ ਤਾ ਇਹਦੇ ਵਾਲਾ।
ਮੈਂ ਕਾਲਾ।
ਮੈਂ ਕਾਲਾ ਮੈਂ ਉਹਦੇ ਬਾਅਦ ਮੈਂ ਤਵੀਆਂ ਪਾਏ, ਕੱਖ ਟੁੱਕੇ ਪਾਏ, ਉਹਦੇ ਬਾਅਦ ਮੈਂ ਤਵੀਆਂ ਪਾ ਕੇ ਲੰਘ ਗਿਆ।
ਹਾਂ
ਦੂਰ ਤਵੀਆਂ ਨੇ ਕਰਿਆ, ਪਾੜ ਫਾਲਿਆਂ ਦੀ ਕੱਢੀ, ਸੁਹਾਗਾ ਮਾਰਿਆ, ਸੁਹਾਗਾ ਮਾਰ ਕੇ ਗਿਆ।
ਉਹ ਅਸੀਂ ਫੇਰ ਪੂਰੀ ਰੂਟਾਵੀਟਰ ਵੀ ਮਾਰੇ ਇਸ ਤੇ 1 ਵਜੇ ਰਾਤ।
ਫੇਰ ਰੂਟਾਵੇਟਰ ਨਾ ਪਾਇਆ ਫੇਰ।
ਵਾਕਈ ਬਾਈ ਹਲਾਂ ਦੀ ਪਾੜ ਜ਼ਰੂਰੀ ਹੈ ਇੱਕ। ਪੂਰੀ ਆਹ ਗੇਅਰ ਪੂਰਾ ਸੈੱਟ ਹੈ ਹਨਾ, ਨਾ ਦਬਦਾ ਏ ਨਾ ਉੱਚਾ ਨਹੀਂ ਮਾਉਣਾ, ਐਨ ਸਹੀ ਬਾਹ ਹੋ ਰਿਹਾ ਹੈ।
ਆਹ ਸੈੱਟ
ਆਵਾਜ਼ ਦੇਖ ਲਓ ਬਾਈ ਮਹਿੰਦਰੇ ਦੀ, ਗੈੜ ਗੈੜ ਬੋਲਦਾ।
ਆੜੇ ਪਾਉਣੇ ਕਿ ਦੂਰ ਦੂਰ ਕਰੂੰਗੇ?
ਨਹੀਂ ਨਹੀਂ, ਪਾੜ ਬਹੁਤ ਹੈ।
ਹਾਂ, ਉਹਨਾਂ ਦੇ ਇਹਨੂੰ ਹੱਥ ਨੂੰ ਕੀ ਲੱਗਣਾ।
ਨਹੀਂ, ਉਹ ਉੱਚੀ ਨੀਵੀਂ ਜੀ ਹੋ ਜਾਂਦੀ, ਲੋਟ ਨਹੀਂ ਹੈਗਾ ਇਹ। ਲਓ ਜੀ ਬਾਈ, ਖੱਤੀ ਨੂੰ ਕੋਈ ਟਾਈਮ ਨਹੀਂ ਲੱਗਿਆ ਪੂਰੀ। ਇੱਧਰ ਕਿਆ ਬੀਤਾ
ਇਹ ਟੋਬੇ ਵਾਲਾ ਬੂਰਾ ਅੜ ਕੇ ਆਉਂਦਾ, ਐ ਤਾਂ ਬਰਸੀਨ ਪਈ ਆ।
ਬਸਰ ਦੇ ਤੀਰ ਬਹੁਤ ਸੰਘਣਾ ਬੀਜਿਆ ਵੇ ਜ਼ਿਆਦਾ ਹੈ ਕਿ ਜਿੰਨਾ ਸਿੱਧਾ ਹੋਵੇ ਉਹਨਾਂ ਫਾਇਦਾ।
ਮੈਂ ਕਹਿੰਦਾ ਇਹ ਜ਼ਿਆਦਾ ਬੀਜ ਪਾਤਾ ਇਹਨੇ ਤੇ ਟਾਈਮ ਲੱਗਦਾ।
ਬਾਈ ਖੱਤੀ 'ਚ ਤਿੰਨ ਚਾਰ ਖੂੰਜੇ ਆ, ਥੋੜੀ ਬਾਹਣੀ ਔਖੀ ਆ ਹਲੇ, ਪੂਰੀ ਸਵਾਦ ਪੱਧਰੇ ਖੇਤ 'ਚ ਆ ਚੌਰਸਮਾ ਕਿ ਨਹੀਂ?
ਹਾਂ, ਚੌਰਸ ਮਾ
ਚੱਲ
ਚੱਲ ਕਿੱਥੇ ਆ ਨੀ ਖੁੰਝਾ ਪਿਆ।
ਪੂਰੀ ਗਿੱਲ ਤਾਂ ਨਹੀਂ ਸੁੱਕੂਗੀ ਯਾਰ ਸਾਜਰੇ ਬਾਅਦ ਤਾਂ।
ਨਾ ਨਾ, ਪਾਣੀ ਛਿੜਕਦਾ ਡਰਮ ਲਿਆ ਕੇ।
ਖੂੰਜੇ ਸਾਰੇ ਲਾਉਣੇ ਪੈਣੇ ਇੱਕ ਵਾਰ ਹੈ ਪੂਰੀ।
ਜਿਹੜਾ ਆ ਦੇਖ ਤੁਹਾਡਾ ਲਸਣ ਮਾੜਾ ਨਾ, ਜਿਹਦੇ ਕੋ ਪਰਾਲੀ ਵਿਛਾ ਦਿੰਦੇ ਤਾਂ ਇਹਨੇ ਦੁੱਗਣਾ ਤਗੜਾ ਹੋਣਾ ਦਾ।
ਹਾਂ ਹਾਂ, ਇਹਦਾ ਕੀ ਫਰਕ ਹੈ?
ਇਹ ਵੀ ਫਰਕ ਆ, ਪਰਾਲੀ ਦਾ ਬਹੁਤ ਫਰਕ ਆ। ਨੈੜ ਮੋਟਾ ਰਹਿੰਦਾ ਪਰਾਲੀ ਨਾਲ।
ਤੈਂ ਵੀ ਡੈਮੋ ਕਰੇ ਪੇ ਲੱਗਦਾ ਕੋਈ
ਮੈਂ ਡੈਮੋ ਕਰ ਆਪ ਤਾਂ ਕਦੇ ਮੈਂ ਚਲੋ ਪਰਾਲੀ ਪਾਈ ਨਹੀਂ, ਪਰ ਮੈਂ ਤੈਨੂੰ ਦੱਸਦਾ ਵੀ ਪਰਾਲੀ ਦਾ ਬਹੁਤ ਫਰਕ ਆ।
ਪੂਰੀ। ਜੇ ਛੋਟੀ ਜਗ੍ਹਾ ਆਪਾਂ ਬਾਈ ਜਾਂਦੇ ਨਾ, ਉੱਚੀ ਨੀਵੀਂ ਹੋ ਜਾਂਦੀ ਫਿਰ ਉਹ।
ਤੇ ਫਾਲੇ ਮਿੱਟੀ ਖਿੱਚਦੇ ਆ ਹੁੰਦਿਆਂ ਦੀ।
ਹਾਂ ਚਾ ਕੋਈ ਨਹੀਂ, ਸਾਡੇ ਪਾ ਕੰਪਿਊਟਰ ਕਰਾ ਹੈਗਾ ਏ। ਜਾਂ ਬਾਪੂ ਵਾਲਾ ਅਸੀਂ ਲੱਗ ਗਏ ਦੋਹੇ ਜਾਣੇ ਨਾ।
ਆ ਜਾ ਇੱਧਰ ਨੂੰ ਇਹਨੇ ਆ ਦੂਜਾ ਪਾਉਣਾ।
ਬਾਈ ਰਾਤ ਆਇਆ ਕਣਕ ਬੀਜ ਕੇ ਵੀ ਲੰਘ ਗਿਆ। ਲਗਵਾਦ ਵਾਲੇ ਵੀ ਦੇਖਦੇ ਹੋਣੇ ਮਨਸੂਬੇ ਵਾਲੇ।
9 ਕਿੱਲੇ 9 ਥੈਲੇ ਖੜਾ ਸਵੇਰੇ 5:30 ਵਜੇ ਲਪਾਉਣ ਲੱਗਿਆ ਤਾ ਸਵੇਰੇ।
ਨੋ। ਅੱਛਾ, ਸਾਜਰੇ ਝੱਟ ਮਾਰਤੀ ਪੂਰੀ।
ਹਾਂ, 4 450 ਆਗਾ ਵੱਜ ਗਿਆ ਤਾ।
ਪੂਰੀ ਆਹ ਟਾਈਮ ਤੇਰਾ ਸੁਹਾਗਾ ਵੱਜ ਜਾਣਾ, ਸਵੇਰੇ ਗੁਲਾ ਲੱਗਣਾ ਜਾਂ ਤਾਂ ਹੁਣ ਪਾ ਲਿਆ।
ਹੁਣ ਤਾਂ ਵੱਜ ਉਹ ਪਾ ਦਿੰਦਾ ਪਤਲਾ ਪਤਲਾ ਮਾਰ ਦੇਣਾ।
ਹਾਂ, ਜੇ ਵੱਜਦਾ ਠੀਕ ਹੈ, ਨਹੀਂ ਤਾਂ ਫੇਰ ਮੁੜ ਜਾਣਾ, ਫੇਰ ਕੋਈ ਇਲਾਜ ਨਹੀਂ ਜੇ ਨਹੀਂ ਵੱਜਿਆ।
ਹੂੰ ਹੂੰ ਇਹ ਇਲਾਜ
ਵੈਸੇ ਮੇਰੇ ਹਿਸਾਬ ਨਾਲ ਜੁੰਡੇ ਘੱਟੇ ਆ, ਵੱਜ ਜਾਣਾ ਜੁੰਡੇ ਯਾਰ। ਪੂਰੀ ਤਰ੍ਹਾਂ ਗੈਸ ਕਰਤੇ ਕਿ ਪੱਤੀਆਂ ਦਾ ਫਾਇਦਾ ਨਵੀਆਂ ਦਾ।
ਪੱਤੀਆਂ ਨਵੀਆਂ ਦਾ ਫਾਇਦਾ ਬਹੁਤ ਆ, ਫਿਰ ਤਵੀਆਂ ਨਾਲ ਦੂਰ ਕਰਿਆ।
ਕੁਛ ਬਾਈ ਤਵੀ ਯਾਰੀ ਪੱਤੀਆਂ ਅਸੀਂ ਸਿਸਟਮ ਜਾਂ ਐਂ ਚੱਕਦਾ, ਉਹ ਗਿੱਠ ਪੱਟਦੀਆਂ ਏ।
ਹੂੰ, ਆ ਲੈ ਦੇਖਤਾ ਸੀ ਪੋਲ ਤਾਂ ਭਾਈ ਬਿੱਲਾ।
ਤੈਨੂੰ ਕਿਹੜਾ ਜ਼ਿਆਦਾ ਫੜਦੀ ਏ।
ਹੂੰ,
ਚਲੋ ਖੇਤ ਤਾਂ ਬਣ ਗਿਆ ਇੱਕ ਨੰਬਰ। ਹੁਣ ਪੂਰੀ ਪਾ ਲਿਆ ਸੁਹਾਗਾ, ਫਿਰ ਦੇਖਣਾ ਜਿਹੜਾ ਦਿਨ ਦਿਨ ਕੰਮ ਹੋ ਜਾਵੇ ਨਾ, ਰਾਤ ਨੂੰ ਫਿਰ ਗੱਲ ਨਹੀਂ ਬਣਦੀ ਹੈਗੀ।
ਸੁਹਾਗਾ ਮਾਰ ਦੇ। ਹੂੰ, ਹਾਂ ਯਾਰ ਨਾ ਪੋਲ ਆ, ਇਹਨੇ ਪਾਣੀ ਵੀ ਨਹੀਂ ਤੁਰਨਾ।
ਪੌਲ ਬਹੁਤ ਜ਼ਿਆਦਾ ਪੋਲ ਹੈ ਇਹਦਾ, ਸੁੱਕ ਜਾਣੀ ਤੇਰੀ 2 ਦਿਨ ਚ।
ਹੂੰ,
ਇੱਧਰ ਬਾਈ ਇਹਦੇ ਗੁਆਂਢੀ ਦੇ ਕਣਕ ਜੰਮ ਵੀ ਆਈ।
ਜੰਮ ਗਈ, ਦੇਖ ਲੈ।
ਦੇਖ ਲੈ, ਸਿਸਟਮ ਸਾਰੇ ਦਾ ਅਲੱਗ-ਅਲੱਗ ਹੈ।
ਜ਼ਿਆਦਾ ਗਰਮੀ ਸੀ।
ਜ਼ਿਆਦਾ ਗਰਮੀ।
ਇਹਨੇ ਬੀਜਤੀ, ਮੈਂ ਕਹਿੰਦਾ 22 23 ਤਰੀਕ।
ਫੇਰ ਡੰਡੀ ਚੜ ਜਾਣੀ।
22 23 ਤਰੀਕ ਨੂੰ ਇਹਨੇ ਬੀਜਤੀ।
ਹੁਣ ਤਾਂ ਟਾਈਮ ਠੀਕ ਹੈ ਪਹਿਲੀ ਤਰੀਕ ਤੇ।
ਹੁਣ ਤਾਂ ਠੀਕ ਆ।
ਪਾ ਦਈਏ ਗੇਰ?
ਹਾਂ, ਚੱਲ। ਆ ਕੰਮ ਆ ਮੁੰਡਾ, ਕੰਮ ਆ। ਆਇਆ ਨਾ। ਕੰਮ ਆ ਮੁੰਡਾ ਬਾਈ। ਚੱਲ ਰਿਹਾ ਕੰਮ ਬਾਈ। ਲੋ ਜੀ, ਇਹ ਨਹੀਂ ਹਟਦਾ ਟਰੈਕਟਰ ਬਾਈ, ਲੋਡ ਦਾ ਮੰਨਦਾ ਨਹੀਂ ਹੈ। ਹਾਲੇ ਵੀ ਬਾਈ ਐ ਵਿੱਚ ਕੁੜ ਕੇ ਚੱਲਦੇ ਆ, ਕਹਿ ਨਹੀਂ ਸਕਦਾ ਵੀ ਕੋਈ ਕੁੜਦਾ ਨਹੀਂ ਹਾਲਿਆਂ ਨੂੰ। ਨਿੱਗਰ ਆ ਬਾਈ, ਹਾਰਡ ਆ। ਪਤਾ ਨਹੀਂ ਕਿਆ ਕਿਆ ਪਾਇਆ ਵੇ ਇਹਦੇ ਵਿੱਚ। ਬਾਕੀ ਹੁਣ ਇਹ ਤਾਂ ਇਹੀ ਦੱਸ ਸਕਦਾ ਲੋਹਾ ਨਿੱਗਰ ਵੀ ਕਿਹੜਾ ਕਿਹੜਾ ਪਾਇਆ ਵਿੱਚ ਇਹਦੇ। ਐ ਵੇ ਸਿੱਕੇ ਇੰਡੀਕੇਟਰ ਬਾਹਰ ਹੀ ਆਉਂਦਾ ਝੋਟਾ। ਲੈ ਵੀ ਤੇਰਾ।